Jammu Kashmir ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਨੂੰ ਲੈ ਕੇ ਹੁਣ ਇੱਕ ਵੱਡਾ ਖੁਲਾਸਾ ਹੋਇਆ। ਪਾਕਿਸਤਾਨ ਫੌਜ ਦੇ ਸਾਬਕਾ ਸਿਪਾਹੀ ਆਦਿਲ ਰਾਜਾ ਨੇ ਇੱਕ ਵੱਡਾ ਦਾਅਵਾ ਕੀਤਾ ਤੇ ਜਿਸ ਦੇ ਨਾਲ ਵੱਡੇ ਖੁਲਾਸੇ ਹੋਏ ਨੇ। ਪਾਕਿਸਤਾਨ ਦੇ ਵਿੱਚ ਲੋਕ ਸਰਕਾਰ ਦੇ ਕੋਲੋਂ ਉਸ ਬਾਬਤ ਸਵਾਲ ਪੁੱਛ ਰਹੇ ਨੇ। ਜਿਹੜੇ ਖੁਲਾਸੇ ਹੋਏ ਨੇ, ਉਸ ਤੋਂ ਬਾਅਦ ਪਾਕਿਸਤਾਨ ਦੇ ਰੱਖਿਆ ਮੰਤਰੀ khawaja asif ਨੇ ਇੱਕ ਹੋਰ ਵੱਡਾ ਬਿਆਨ ਦੇ ਦਿੱਤਾ, ਜਿਸ ਨਾਲ ਪਾਕਿਸਤਾਨ ਦੁਨੀਆ ਦੇ ਨਿਸ਼ਾਨੇ ਉੱਤੇ ਆ ਗਿਆ। ਪਾਕਿਸਤਾਨ ਨੇ ਹੋਰ ਵੀ ਦੇਸ਼ਾਂ ਦੀ ਸ਼ਮੂਲੀਅਤ ਜਿਹੜੀ ਹੈ ਉਹਦਾ ਜ਼ਿਕਰ ਕਰ ਦਿੱਤਾ। ਪਹਿਲਾਂ ਗੱਲ ਕਰਦੇ ਹਾਂ ਆਦਿਲ ਰਾਜਾ ਦੀ ਕਿ ਉਸ ਨੇ ਕੀ ਵੱਡਾ ਦਾਅਵਾ ਕੀਤਾ। ਦਰਅਸਲ ਆਦਿਲ ਰਾਜਾ ਨੇ ਇਹ ਦਾਅਵਾ ਕੀਤਾ ਕਿ ਪਹਿਲਗਾਮ ਦੇ ਵਿੱਚ ਜੋ ਹਮਲਾ ਹੋਇਆ, ਉਹ ਹਮਲਾ ਪਾਕਿਸਤਾਨ ਫੌਜ ਮੁਖੀ ਜਨਰਲ ਅਸੀਮ ਮੁਨੀਰ ਦੇ ਇਸ਼ਾਰੇ ਉੱਤੇ ਕੀਤਾ ਗਿਆ। ਆਦਿਲ ਰਾਜਾ ਨੇ ਸੋਸ਼ਲ ਮੀਡੀਆ ਉੱਤੇ ਇੱਕ ਪੋਸਟ ਸਾਂਝੀ ਕੀਤੀ, ਜਿਸ ਦੇ ਵਿੱਚ ਲਿਖਿਆ ਕਿ ਉਹਨਾਂ ਖੁਫੀਆ ਸੂਤਰਾਂ ਤੋਂ ਮਿਲੀ ਜਾਣਕਾਰੀ ਦੀ ਪੁਸ਼ਟੀ ਕੀਤੀ ਹੈ ਕਿ ਹਮਲਾ ਆਸਿਫ ਮੁਨੀਰ ਦੇ ਹੁਕਮਾਂ ਉੱਤੇ ਹੋਇਆ ਸੀ। ਉਹਨਾਂ ਆਖਿਆ ਕਿ ਮੁਨੀਰ ਨੇ ਇਹ ਹਮਲਾ ਆਪਣੇ ਖਿਲਾਫ ਚੱਲ ਰਹੇ ਮਾਮਲਿਆਂ ਤੋਂ ਉਹ ਉਹਨਾਂ ਦਾ ਜਿਹੜੇ ਦੂਜੇ ਲੋਕ ਨੇ ਉਹਨਾਂ ਦਾ ਧਿਆਨ ਹਟਾਉਣ ਦੇ ਲਈ, ਆਪਣਾ ਅਹੁਦਾ ਬਚਾਉਣ ਦੇ ਲਈ ਇਹ ਕਾਰਜ ਕੀਤਾ। ਰਾਜਾ ਦਾ ਕਹਿਣਾ ਹੈ ਕਿ ਪਹਿਲਾਂ ਵਿਦੇਸ਼ੀ ਪਾਕਿਸਤਾਨੀਆਂ ਨੂੰ ਭੜਕਾਊ ਭਾਸ਼ਣ ਦਿੱਤੇ ਗਏ ਤੇ ਫਿਰ ਅੱਤਵਾਦੀ ਭੇਜੇ ਗਏ ਨੇ। ਉਹਨਾਂ ਨੇ ਲਿਖਿਆ ਕਿ ਕੋਈ ਮੈਨੂੰ ਭਾਰਤ ਦਾ ਏਜੰਟ ਜਾਂ ਕੁਝ ਹੋਰ ਵੀ ਕਹਿ ਸਕਦਾ, ਪਰ ਇਹ ਸੱਚਾਈ ਹੈ। ਇਸ ਖੁਲਾਸੇ ਤੋਂ ਬਾਅਦ ਦੂਜੇ ਪਾਸੇ ਪਾਕਿਸਤਾਨ ਦੇ ਰੱਖਿਆ ਮਾਹਿਰ ਅਤੇ ਪੱਤਰਕਾਰਾਂ ਨੇ ਵੀ ਖੁੱਲ੍ਹ ਕੇ ਬੋਲਣਾ ਸ਼ੁਰੂ ਕਰ ਦਿੱਤਾ। ਸੇਵਾ ਮੁਕਤ ਮੇਜਰ ਜਨਰਲ ਹੈਦਰ ਖਾਨ ਨੇ ਕਿਹਾ ਕਿ ਜੇਕਰ ਇਹ ਗੱਲ ਸੱਚ ਹੈ ਤਾਂ ਇਹ ਪਾਕਿਸਤਾਨ ਦੇ ਲਈ ਬਹੁਤ ਸ਼ਰਮਨਾਕ ਗੱਲ ਹੈ। ਪਾਕਿਸਤਾਨੀ ਪੱਤਰਕਾਰ ਰੁਮਾਨ ਹਾਸ਼ਮੀ ਦਾ ਕਹਿਣਾ ਹੈ ਕਿ ਜੇਕਰ ਆਸਿਫ ਮੁਨੀਰ ਨੇ ਅਜਿਹਾ ਕੀਤਾ ਤਾਂ ਪੂਰੇ ਪਾਕਿਸਤਾਨ ਨੂੰ ਇਸ ਦੇ ਨਤੀਜੇ ਭੁਗਤਣੇ ਪੈਣਗੇ। ਲੋਕ ਸੋਸ਼ਲ ਮੀਡੀਆ ਦੇ ਉੱਤੇ ਵੀ ਗੁੱਸੇ ਵਿੱਚ ਨੇ ਤੇ ਕਹਿ ਰਹੇ ਨੇ ਕਿ ਆਸਿਮ ਮੁਨੀਰ ਨੇ ਨਫ਼ਰਤ ਫੈਲਾ ਕੇ ਪਾਕਿਸਤਾਨ ਦੀ ਛਵੀ ਨੂੰ ਖਰਾਬ ਕਰ ਦਿੱਤਾ ਤੇ ਕਈ ਲੋਕਾਂ ਨੇ ਇਹ ਮੰਗ ਕੀਤੀ ਹੈ ਕਿ ਮੁਨੀਰ ਨੂੰ ਜਿਹੜਾ ਤੁਰੰਤ ਹੈ ਉਹ ਅਹੁਦੇ ਤੋਂ ਹਟਾ ਦੇਣਾ ਚਾਹੀਦਾ ਹੈ। ਇਸ ਦੇ ਨਾਲ ਨਾਲ ਇੱਕ ਹੋਰ ਵੱਡਾ ਖੁਲਾਸਾ ਹੋ ਗਿਆ ਕਿ ਪਾਕਿਸਤਾਨ ਦੇ ਰੱਖਿਆ ਮੰਤਰੀ ਨੇ ਅੱਤਵਾਦੀਆਂ ਨੂੰ ਪਨਾਹ ਦੇਣ ਦੀ ਗੱਲ ਕਬੂਲ ਲਈ ਹੈ। ਆਦਿਲ ਰਾਜਾ ਦੇ ਬਿਆਨ ਤੋਂ ਬਾਅਦ ਪਾਕਿਸਤਾਨ ਦੇ ਵੱਲੋਂ ਇੱਕ ਵੱਡਾ ਹੋਰ ਬਿਆਨ ਦਿੱਤਾ ਗਿਆ, ਜਿਹੜਾ ਬਿਆਨ ਉੱਥੋਂ ਦੇ ਰੱਖਿਆ ਮੰਤਰੀ khawaja asif ਨੇ ਦਿੱਤਾ ਤੇ ਜਿਸ ਦੇ ਨਾਲ ਇੱਕ ਵਾਰ ਸਾਰੇ ਪਾਸੇ ਤਰਥੱਲੀ ਮਚ ਗਈ ਹੈ। ਪਾਕਿਸਤਾਨ ਦੇ ਰੱਖਿਆ ਮੰਤਰੀ khawaja asif ਨੇ ਬ੍ਰਿਟਿਸ਼ ਮੀਡੀਆ ਨੂੰ ਇੱਕ ਬਿਆਨ ਦਿੱਤਾ ਤੇ ਇੱਕ ਇੰਟਰਵਿਊ ਜਿਹੜੀ ਦਿੱਤੀ ਸੀ ਉਹਦੇ ਵਿੱਚ khawaja asif ਨੇ ਇਹ ਮੰਨ ਲਿਆ ਕਿ ਪਾਕਿਸਤਾਨ ਪਿਛਲੇ ਤਿੰਨ ਦਹਾਕਿਆਂ ਤੋਂ ਅੱਤਵਾਦੀ ਸੰਗਠਨਾਂ ਦਾ ਸਮਰਥਨ ਤੇ ਉਹਨਾਂ ਨੂੰ ਸਿਖਲਾਈ ਦੇ ਰਿਹਾ। ਹਾਲਾਂਕਿ ਉਹਨਾਂ ਨੇ ਇਸ ਦੇ ਲਈ ਅਮਰੀਕਾ ਅਤੇ ਪੱਛਮੀ ਦੇਸ਼ਾਂ ਨੂੰ ਜ਼ਿੰਮੇਵਾਰ ਦੱਸਿਆ। ਪਾਕਿਸਤਾਨੀ ਰੱਖਿਆ ਮੰਤਰੀ ਦੇ ਇਸ ਇਕਬਾਲੀਆ ਬਿਆਨ ਨੇ ਭਾਰਤ ਦੇ ਉਸ ਸਟੈਂਡ ਨੂੰ ਮਜ਼ਬੂਤੀ ਦੇ ਦਿੱਤੀ ਹੈ ਜਿਸ ਦੇ ਵਿੱਚ ਭਾਰਤ ਪਾਕਿਸਤਾਨ ਦੇ ਉੱਤੇ ਅੱਤਵਾਦ ਦਾ ਸਮਰਥਕ ਹੋਣ ਦਾ ਦਾਅਵਾ ਕਰਦਾ ਹੈ।
ਜਾਣਕਾਰੀ ਦੇ ਅਨੁਸਾਰ ਪਾਕਿਸਤਾਨ ਰੱਖਿਆ ਮੰਤਰੀ khawaja asif ਦੇ ਨਾਲ ਬ੍ਰਿਟਿਸ਼ ਜਿਹੜਾ ਮੀਡੀਆ ਉਹਦਾ ਇੱਕ ਚੈਨਲ ਦੀ ਪੱਤਰਕਾਰ ਹੈ, ਜਿਸ ਦੇ ਨਾਲ ਉਸ ਵੇਲੇ ਇਹ ਗੱਲ ਹੋਈ ਹੈ। ਉਸੇ ਦੌਰਾਨ ਰੱਖਿਆ ਮੰਤਰੀ ਆਸਿਫ ਨੂੰ ਪੁੱਛਿਆ ਗਿਆ ਸੀ ਕਿ ਕੀ ਤੁਸੀਂ ਇਹ ਸਵੀਕਾਰ ਕਰਦੇ ਹੋ ਕਿ ਪਾਕਿਸਤਾਨ ਦਾ ਅੱਤਵਾਦੀ ਸੰਗਠਨਾਂ ਨੂੰ ਸਮਰਥਨ ਤੇ ਸਿਖਲਾਈ ਅਤੇ ਫੰਡਿੰਗ ਦਾ ਇੱਕ ਲੰਮਾ ਇਤਿਹਾਸ ਹੈ? ਜਵਾਬ ਦੇ ਵਿੱਚ khawaja asif ਨੇ ਕਿਹਾ ਕਿ ਇੱਕ ਸਨਸਨੀਖੇਜ਼ ਜਿਹੜਾ ਕਬੂਲਨਾਮਾ ਕੀਤਾ ਤੇ ਉਹਦੇ 'ਚ ਕਿਹਾ ਗਿਆ ਕਿ ਅਸੀਂ ਪਿਛਲੇ ਤਿੰਨ ਦਹਾਕਿਆਂ ਤੋਂ ਅਮਰੀਕਾ ਅਤੇ ਪੱਛਮ ਦੇ ਵਿੱਚ, ਬ੍ਰਿਟੇਨ ਵੀ ਇਹਦੇ ਵਿੱਚ ਸ਼ਾਮਲ ਹੈ, ਇਹਦੇ ਲਈ ਇਹ ਕੰਮ ਗੰਦਾ ਕੰਮ ਕਰ ਰਹੇ ਹਾਂ ਅਸੀਂ। ਇਸ ਕੰਮ ਨੂੰ ਗੰਦਾ ਦੱਸਿਆ khawaja asif ਨੇ। ਪਾਕਿਸਤਾਨੀ ਰੱਖਿਆ ਮੰਤਰੀ ਨੇ ਕਿਹਾ ਕਿ ਪਾਕਿਸਤਾਨ ਨੂੰ ਦੋਸ਼ੀ ਠਹਿਰਾਉਣਾ ਗਲਤ ਹੈ। ਪਾਕਿਸਤਾਨ ਪੱਛਮੀ ਦੇਸ਼ਾਂ ਦੇ ਨਿਰਦੇਸ਼ ਉੱਤੇ ਕੰਮ ਕਰ ਰਿਹਾ ਸੀ। ਹਾਲਾਂਕਿ ਉਹਨਾਂ ਨੇ ਇਹ ਖੁਲਾਸਾ ਨਹੀਂ ਕੀਤਾ ਕਿ ਇਸ ਦੇ ਲਈ ਉਹ ਅਮਰੀਕਾ ਤੋਂ ਜਾਂ ਫਿਰ ਪੱਛਮੀ ਦੇਸ਼ਾਂ ਤੋਂ ਕੀ ਲੈਂਦਾ ਸੀ, ਪਰ ਇਸ ਦਾ ਆਧਾਰ ਉੱਤੇ ਪਾਕਿਸਤਾਨ ਦੇ ਸਿਆਸਤਦਾਨਾਂ ਤੇ ਜਰਨੈਲਾਂ ਨੇ ਬਹੁਤ ਪੈਸਾ ਕਮਾਇਆ। ਹਾਲਾਂਕਿ ਉਹਨਾਂ ਦੇ ਇਸ ਬਿਆਨ ਦੇ ਉੱਤੇ ਪਾਕਿਸਤਾਨੀ ਸਿਆਸਤਦਾਨ ਵੀ ਨਾਰਾਜ਼ ਹੋਏ ਨੇ, ਪਰ ਦੂਜੇ ਪਾਸੇ ਅੱਤਵਾਦੀ ਸੰਗਠਨ ਲਸ਼ਕਰ ਤੋਇਬਾ ਦੇ ਨਾਲ ਜੁੜਿਆ ਰੈਜ਼ਿਸਟੈਂਸ ਜਿਹੜਾ ਫਰੰਟ ਹੈ, ਜਿਹਨੇ ਪਹਿਲਗਾਮ ਦੇ ਵਿੱਚ ਹਮਲਾ ਕੀਤਾ, ਅੱਤਵਾਦੀ ਹਮਲੇ ਦੀ ਜਿਹੜੀ ਜ਼ਿੰਮੇਵਾਰੀ ਲਈ ਹੈ, ਉਹ ਫਰੰਟ ਵੀ ਜਿਹੜਾ ਉਹਨਾਂ ਦੇ ਨੌਲੇਜ ਵਿੱਚ ਨਹੀਂ ਹੈ, ਇਹੋ ਜਿਹਾ ਵੀ khawaja asif ਨੇ ਕਿਹਾ। ਤੇ ਛੱਬੀ ਗਿਆਰਾਂ ਦੇ ਜਿਹੜੇ ਮੁੰਬਈ ਅੱਤਵਾਦੀ ਹਮਲੇ ਦਾ ਮਾਸਟਰਮਾਈਂਡ ਹੈ ਹਾਫਿਜ਼ ਸੈਯਦ, ਉਹ ਲਸ਼ਕਰ ਦਾ ਮੁਖੀ ਹੈ ਤਾਂ ਅਤੇ ਅਜੇ ਵੀ ਜਿਹੜਾ ਪਾਕਿਸਤਾਨ ਦੇ ਵਿੱਚ ਰਹਿ ਰਿਹਾ। ਪਰ khawaja asif ਨੇ ਬੇਸ਼ਰਮੀ ਦੇ ਨਾਲ ਇਹ ਕਹਿ ਦਿੱਤਾ ਕਿ ਲਸ਼ਕਰ ਪਾਕਿਸਤਾਨ ਦੇ ਵਿੱਚ ਨਹੀਂ ਹੈ। ਤੇ khawaja asif ਨੇ ਇਹ ਵੀ ਵੱਡਾ ਦਾਅਵਾ ਕਰ ਦਿੱਤਾ ਕਿ ਦਾ ਰੈਜ਼ਿਸਟੈਂਸ ਫਰੰਟ ਜਿਹੜਾ ਉਹ ਇੱਕ ਅਜਿਹਾ ਸੰਗਠਨ ਹੈ ਜਿਸ ਬਾਰੇ ਕਦੇ ਨਹੀਂ ਸੁਣਿਆ ਗਿਆ। ਤੇ ਜਿਹੜੀ ਪੱਤਰਕਾਰ ਸੀ ਉਹਨੇ ਉਸ ਨੂੰ ਯਾਦ ਦਿਵਾਇਆ ਕਿ ਫਰੰਟ ਲਸ਼ਕਰ ਦਾ ਇੱਕ ਹਿੱਸਾ ਸੀ ਤੇ ਜਿਸ ਉੱਤੇ ਪਾਕਿਸਤਾਨੀ ਮੰਤਰੀ ਨੇ ਇਸ ਨੂੰ ਝੂਠ ਦੱਸਿਆ ਤੇ ਨਾਲ ਇਹ ਕਿਹਾ ਕਿ ਲਸ਼ਕਰ ਇੱਕ ਪੁਰਾਣਾ ਨਾਮ ਹੈ, ਪਾਕਿਸਤਾਨ ਦੇ ਵਿੱਚ ਇਹ ਬਿਲਕੁਲ ਵੀ ਮੌਜੂਦ ਨਹੀਂ ਹੈ। ਪਰ ਕੁਝ ਵੀ ਹੋਵੇ, ਚਾਹੇ ਲਸ਼ਕਰ ਉੱਥੇ ਮੌਜੂਦ ਹੈ ਜਾਂ ਨਹੀਂ, ਪਰ ਇਹ ਗੱਲ ਜ਼ਰੂਰ ਹੈ ਕਿ ਇਸ ਵੇਲੇ ਹਾਫਿਜ਼ ਸੈਯਦ ਜੋ ਹੈ ਉਹ ਪਾਕਿਸਤਾਨ ਦੇ ਵਿੱਚ ਹੈ ਤੇ ਇਹਦੇ ਨਾਲ ਇਹਦੇ ਕਈ ਖੁਲਾਸੇ ਵੀ ਪਹਿਲਾਂ ਹੋ ਚੁੱਕੇ ਨੇ। ਤੇ ਇਸ ਤੋਂ ਇਲਾਵਾ ਜਿਹੜਾ ਤਿੰਨ ਦਹਾਕਿਆਂ ਤੋਂ ਅੱਤਵਾਦੀ ਸੰਗਠਨਾਂ ਨੂੰ ਸਿਖਲਾਈ ਦੇਣ ਦੀ ਗੱਲ ਪਾਕਿਸਤਾਨ ਦੇ ਰੱਖਿਆ ਮੰਤਰੀ ਆਸਿਫ ਖਵਾਜ਼ਾ ਨੇ ਜਿਹੜੀ ਹੈ ਉਹ ਜ਼ਿੰਮੇਵਾਰੀ ਲਈ ਹੈ ਜਾਂ ਕਹੇ ਕਿ ਇਹ ਗੱਲ ਬਿਲਕੁਲ ਸੱਚ ਹੈ, ਤਾਂ ਇਸ ਦੇ ਨਾਲ ਪਾਕਿਸਤਾਨ ਬਿਲਕੁਲ ਦੁਨੀਆ ਦੇ ਨਿਸ਼ਾਨੇ ਉੱਤੇ ਹੈ। ਤੇ ਇਹਦੇ ਨਾਲ ਨਾਲ ਇਹ ਵੀ ਹੈ ਕਿ ਮੱਝ ਆਪ ਤਾਂ ਲਿਬੜਦੀ ਹੈ ਤਾਂ ਦੂਜਿਆਂ ਨੂੰ ਵੀ ਲਬੇੜ ਦਿੰਦੀ ਹੈ। ਤਾਂ ਉਹੀ ਗੱਲ ਪਾਕਿਸਤਾਨ ਨੇ ਹੁਣ ਕੀਤੀ ਹੈ, ਜਿਹਦੇ ਵਿੱਚ ਕਿਹਾ ਕਿ ਅਮਰੀਕਾ ਦੇ ਨਾਲ ਨਾਲ ਹੋਰ ਪੱਛਮੀ ਦੇਸ਼ ਤੇ ਨਾਲ ਨਾਲ ਬ੍ਰਿਟੇਨ ਵੀ ਇਹਦੇ ਵਿੱਚ ਸ਼ਾਮਲ ਹੈ, ਜਿਹੜਾ ਇਹ ਸਾਨੂੰ ਗੰਦਾ ਕੰਮ ਕਰਨਾ ਪੈ ਰਿਹਾ ਹੈ।